ਬਿਤੇ ਦਿਨੀ ਪਟਿਆਲਾ ਦੇ ਸਮਾਣਾ ਰੋਡ ਦੇ ਉੱਤੇ ਇੱਕ ਸਕੂਲੀ ਬੈਂ ਦਾ ਦਰਦਨਾਕ ਹਾਦਸਾ ਹੋਇਆ ਤੇ ਸਕੂਲੀ ਬੈਂ ਦੀ ਟੀਪਰ ਦੇ ਨਾਲ ਟੱਕਰ ਹੋ ਜਾਂਦੀ ਆ ਜਿਸ ਤੋਂ ਬਾਅਦ 7 ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਜਾਂਦੀ ਆ ਮਾਪਿਆਂ ਦਾ ਰੋਣ-ਕਰਹਲਾਹਟ ਦੇਖਿਆ ਨਹੀਂ ਜਾਂਦਾ ਤੇ ਉਸ ਟੀਪਰ ਵਾਲੇ ਨੂੰ ਪੁਲਿਸ ਨੇ ਹਲੇ ਤੱਕ ਗ੍ਰਿਫਤਾਰ ਨਹੀਂ ਸੀ ਕੀਤਾ ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਧਰਨਾ ਲਗਾ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਪੀੜਤ ਪਰਿਵਾਰਾਂ ਦੇ ਕੋਲ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਇਨਸਾਫ ਦਾ ਭਰੋਸਾ ਦਿੱਤਾ ਤੇ ਸਖਤ ਐਕਸ਼ਨ ਕਰਦਿਆਂ ਡੀਐਸਪੀ ਸਮਾਣਾ ਦੀ ਬਦਲੀ ਵੀ ਕਰ ਦਿੱਤੀ ਤੇ ਐਕਸ਼ਨ ਦੇ ਆਦੇਸ਼ ਦੇ ਦਿੱਤੇ ਕਿ 24 ਘੰਟਿਆਂ ਦੇ ਵਿੱਚ ਵਿੱਚ ਟਿਪਰ ਦੇ ਮਾਲਕ ਗ੍ਰਿਫਤਾਰ ਹੋਣੇ ਚਾਹੀਦੇ ਇਹਨਾਂ ਦਾ ਪੁਲਿਸ ਨੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਸ ਟਿਪਰ ਮਾਲਕ ਨੂੰ ਅੱਜ ਗ੍ਰਿਫਤਾਰ ਕਰ ਲਿਆ ਤੱਕ ਪੂਰੀ ਗੱਲਬਾਤ ਐਸਐਸਪੀ ਪਟਿਆਲਾ ਦੇ ਵੱਲੋਂ ਸਾਂਝੀ ਕੀਤੀ ਗਿਆ ਸਾਡੇ ਸਹਿਯੋਗ 7 ਮਈ ਨੂੰ ਮਿਤੀ 7-5-25 ਨੂੰ ਇੱਕ ਬਹੁਤ ਹੀ ਮੰਦਪਾਜੀ ਘਟਨਾ ਵਾਪਰੀ ਸੀ ਜਿੱਥੇ ਇੱਕ ਟਿੱਪਰ ਦਾ ਇੱਕ ਨੋਵਾ ਗੱਡੀ ਨਾਲ ਐਕਸੀਡੈਂਟ ਹੋਇਆ ਸੀ ਉਸ ਨੋਵਾ ਗੱਡੀ 'ਚ ਕੁਪਿੰਦਰ ਸਕੂਲ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇਨਾ ਭਿਆਨਕ ਸੀਗਾ ਕਿ ਉਹਦੇ 'ਚ ਕਈ ਬੱਚਿਆਂ ਦੀ ਜਿਹੜੀ ਹੈ ਜ਼ਹਿਰ ਤੇ ਡ੍ਰੀ ਮੌਤ ਹੋਈ ਉਹਨਾਂ ਬੱਚਿਆਂ ਨੇ ਅੱਗੇ ਪੜ੍ਹ ਲੈ ਕੇ ਕਿਸੇ ਨੇ ਅਫਸਰ ਬਣਨਾ ਸੀ ਕਿਸੇ ਨੇ ਵਕੀਲ ਬਣਨਾ ਸੀ ਸਮਾਜ 'ਚ ਆਪਣਾ ਯੋਗਦਾਨ ਪਾਣਾ ਸੀ ਪਰ ਬਹੁਤ ਹੀ ਮੰਦਪਾ ਜੀ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬਚਿਆਂ ਦੀ ਖਤਮ ਕਰਦੀ। ਤੁਹਾਨੂੰ ਬਹੁਤ ਜ਼ਿਆਦਾ ਹੀ ਅਫਸੋਸ ਵੀ ਆ ਇਸ ਘਟਨਾ ਦੇ। ਐਂਡ ਅਸੀਂ ਦੇ 1 ਤੋਂ ਹੀ ਕਾਰਵਾਈ ਜਿਹੜੀ ਅਸੀਂ ਸ਼ੁਰੂ ਕਰਤੀ। ਪਹਿਲਾ ਜਿਹੜਾ ਸੁਮੇਂ ਦਾ ਮੁਕਦਮਾ ਸੀਗਾ ਉਹਦੇ ਚ ਅਸੀਂ ਓਪਿੰਦਰ ਸਿੰਘ ਭਪਿੰਦਰ ਭਪਿੰਦਰ ਸਿੰਘ ਹੈਲੋ ਹੈਲੋ ਮੋਟਰੋ ਹੀ ਟਿਪਰ ਦਾ ਡਰਾਈਵਰ ਜਿਹੜਾ ਭਪਿੰਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਉਹਦੇ ਬਾਅਦ ਉਸ ਟਿਪਰ ਦੇ ਤਿੰਨ ਮਾਲਕ ਸੀ ਜਿਹਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਉਸ ਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰੰਦੀਰ ਸਿੰਘ ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ ਸਮਾਣੇ ਹਲਕੇ 'ਚ ਕਾਫੀ ਰੋਸ ਪੀ ਗਿਆ ਕਿ ਇਹਨੂੰ ਜੇਤੀ ਤੇ ਜੇਤੀ ਰੋਕੀਦਾ ਜਾਵੇ 2 ਦਿਨ ਪਹਿਲਾਂ ਮਨਜੋਤ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ ਮਨਜੋਤ ਮੁੱਖ ਮੰਤਰੀ ਪੰਜਾਬ ਤੇ ਮਨਜੋਤ ਡੀਜੀਪੀ ਪੰਜਾਬ ਨੇ ਲੀਗ ਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਇੱਕ ਪਰਦੇ ਜੀ ਮਾਲਕ ਰੰਦੀਰ ਸਿੰਘ ਨੂੰ ਵੀ ਅਰਕਸ ਕੀਤਾ ਜਾਵੇ ਜਿਵੇਂ ਕਿ ਮੈਂ ਦੱਸਿਆ ਦੋ ਮਾਲਕ ਅਮਿਤੇਜ ਤੇ ਦਵਿੰਦਰ ਅਸੀਂ ਸੱਲਾ ਅਰਕਸ ਕਰ ਚੁੱਕੇ ਹਾਂ ਦੋਸ਼ੀ ਰੰਦੀਰ ਸਿੰਘ ਨੇ ਮਾਂਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚ ਆਪਣੀ ਐਂਟੀਸੀਪੇਟਰੀ ਡੀਲ ਵੀ ਲਈ ਸੀ ਉਹ ਵੀ ਅਸੀਂ ਪੂਰਜ਼ੋਰ ਤਰੀਕਾ ਕਰਕੇ ਇਹਦੀ ਉਥੋਂ ਐਂਟੀਸੀਪੇਟਰੀ ਡੀਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ। ਮਾਂਜੋ ਪੀਐਨ ਸਾਹਿਬ ਦੇ ਰਚਨਾ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰੰਦੀਰ ਸਿੰਘ ਨੂੰ ਫੜਨ ਦੀ ਬਹੁਤ ਜ਼ੋਰ ਕੋਸ਼ਿਸ਼ਾਂ ਕਰ ਰਹੇ ਸੀ। ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇਜ਼ੀ ਲੈ ਕੇ ਆਏ। ਅਸੀਂ ਸਾਈਬਰ ਸੈਲ ਦੀ ਡੈਡੀਕੇਟਿਡ ਟੀਮ ਬੁਖਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਫਰਾਗ ਲੱਗ ਸਕਦਾ ਤੇ ਬਕਰਾਲੇ ਤੋਂ ਜਿਹੜਾ ਹੈ ਟਿੱਪੜ ਦਾ ਤੀਜਾ ਮਾਲਕ ਆ ਰੰधीर ਸਿੰਘ ਇਹਨੂੰ ਅੱਜ ਅਸੀਂ ਅਰੈਸਟ ਕਰਨ ਚ ਕਾਮਯਾਬ ਹੋਏ ਇਹ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਆ ਉਲੋਜਨ ਦਾ ਹੈ ਡਰਾਈਵਰ ਪਹਿਲੇ ਦਿਨ ਪੜਿਆ ਗਿਆ ਕਿ ਟਿੱਪੜ ਦੇ ਦੋ ਮਾਲਕ ਪੜੇ ਗਏ ਸੀ ਤੇ ਤੀਜਾ ਮਾਲਕ ਸੀ ਜੀ ਉਹ ਇੱਕ ਜਿਹੜਾ ਦੂਜਾ ਪਰਚਾ ਸੀ ਜਾਂ ਜਦੋਂ ਰੰਬੀਰ ਸਿੰਘ ਬਗੋੜਾ ਚੱਲ ਰਿਹਾ ਸੀ ਤੇ ਇਹਨੂੰ 50 ਦੀ 50 ਦੀ ਦਾ ਜਿਹੜਾ ਇਹਨੂੰ ਪਰਚਾ ਸੀ ਬੰਨੇ ਆ ਕਿ ਜਿਹੜਾ ਭਗੋੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ ਉਹ ਪਰਚਾ ਵੀ ਅਸੀਂ ਰਜਿਸਟਰ ਕੀਤਾ ਸੀ ਉਹਦੇ 'ਚ ਵੀ ਅਸੀਂ ਜਿਹੜੇ ਆ ਨੌ ਦੋਸ਼ੀ ਅਰੈਸ ਕੀਤੇ ਹੋਏ ਜਿਹਦੇ ਚ ਰੰਧੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜੀਨਾਂ ਨੇ ਜਦੋਂ ਇਹ ਗੋੜਾ ਚੱਲ ਰਿਆ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜੀਨਾਂ ਲੋਕਾਂ ਨੇ ਵੀ ਮਦਦ ਕੀਤੀ ਸੀ ਉਹ ਅਸੀਂ 75/25 ਅਧਰ ਸਮਾਨੇ ਚ ਇੱਕ ਸਪੈਰੇਟ ਐਫ ਆਈ ਆਰ ਦਰਜ ਕੀਤੀ ਸੀ ਉਹਦੇ ਜਿਹੜੀ ਅਸੀਂ 9 ਦੋਸ਼ੀ ਅਰੈਸ ਕੀਤੇ ਸੀ ਕਿਉਂਕਿ ਸਕਨਾਂ ਨੇ ਬੁੱਕ ਦਾਇਤ ਮੰਦਪਾ ਜੀ ਜੀ ਕੀ ਬੜਾ ਇੱਕ ਰੇਸ਼ਨਾ ਸਬਬ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਕਾਲੀ ਚ ਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਟਪਰ ਦੇ ਕਿੰਨੇ ਮਾਲਕ ਡਰਾਈਵਰ ਤੇ ਪਨਾਹ ਜੀ ਦੇ ਪਰਚੇ ਚ ਨੌ ਦੋਸ਼ੀ ਅਰੈਸ ਕਰਕੇ ਜਿਹੜਾ ਸਿਰਫ ਦਿੱਸੇ ਦਾ ਉਹ ਅਸੀਂ ਇੰਸ਼ੋਰ ਕੀਤਾ ਤੇ ਅੱਜ ਇਹਨਾਂ ਮੈਸਨ ਦੇ ਸਾਹਮਣੇ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸੱਚ ਤੋਂ ਸੱਚੇ ਨਾਮੇ سزا ਤੇੜਾ ਪੁਲੀ ਸਕੇਗੀ ਗਈ ਜੀ ਤੇ ਇਹਨੂੰ ਅੱਜ ਹਿੰਦੇਸ ਨੂੰ ਨੱਥੀ ਰੱਖਦਾ ਇਹਦੇ ਸਿਰ ਜੋ ਵੀ ਟਡੇ ਰਡਾਰ ਤੋਂ ਆਈ ਸੀ ਜੀਨਾ ਨੇ ਜਨੂ ਰੰਦੀਰ ਨੂੰ ਘੋੜਾ ਚਲ ਰਿਹਾ ਸੀ ਤੇ ਉਹਨੂੰ ਜਿਹਨੇ ਮੈਂ ਦੱਸਿਆ ਗ੍ਰਫਤਾਰੀ ਤੋਂ ਬਚਣ ਲਈ ਇਹਨੇ ਜੋ ਵੀ ਸਪੋਰਟ ਕੀਤੀ ਸੀ ਉਹ ਅਸੀਂ 9 ਬੰਦੇ ਇਹਦੇ ਚੋਂ ਐਸਪੀ ਸੀ ਜੀਨਾ ਜਿੋਂ ਕੁਝ ਬੰਦੇ ਰੰਦੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀਗੇ ਦੇਖੋ ਜੀ ਉਹ ਪਟਿਆਲੇ ਦੇ ਰਹਿਣ ਵਾਲੇ ਸੀ ਕੋਈ ਬੰਦਾ ਬਚਿੰਡੇ ਦਾ ਵੀ ਸੀ ਜਾਂ ਕੋਈ ਪਟਿਆਲੇ ਦਾ ਕੋਈ ਨਾਦੇ ਪਰ ਜੀਦੇ ਦੇ ਵੀ ਸਾਡੀ ਸ਼ੱਕ ਦੀ ਪਈ ਗਈ ਸੀ ਕਿ ਇਹਨਾਂ ਨੇ ਰੰਬੀਰ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ ਉਹ ਬੰਦੇ ਸੀ ਸਾਰੇ ਐਸਐਸਪੀ ਪਟਿਆਲਾ ਮਰਨੂ ਸ਼ਰਮਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਕਿ ਸੱਤ 마ਸੂਮਾਂ ਦਾ ਕਾਤਲਜ ਗ੍ਰਿਫਤਾਰ ਹੋ ਚੁੱਕਿਆ ਆਖਰ ਇੰਨਾ ਸਮਾਂ ਕਿਉਂ ਲੱਗਿਆ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿਉਂਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਹੋਏ ਨੇ ਪਰ ਹੁਣ ਪੁਲਿਸ ਦੇ ਵੱਲੋਂ ਐਕਸ਼ਨ ਲੈਂਦਿਆਂ ਟੀਪਰ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਦੋ ਹੋਰ ਟੀਪਰ ਮਾਲਕ ਗ੍ਰਿਫਤਾਰ ਕੀਤੇ ਨੇ ਅਕਸਰ ਇਹਨਾਂ ਟੀਪਰਾਂ ਦੇ ਪਿੱਛੇ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਕਿ ਤੇਜ਼ ਰਫਤਾਰੀ ਮੌਤ ਦੀ ਤਿਆਰੀ ਪਰ ਮੌਤ ਕਿਸ ਦੀ ਸਾਹਮਣੇ ਵਾਲੀ ਦੀ ਜਾਂ ਇਹਨਾਂ ਦੀ ਖੁਦ ਦੀ ਇਹ ਸਵਾਲ ਜ਼ਰੂਰ